ਜਿਸ ਤਰ੍ਹਾਂ ਮੇਰੇ ਬੱਚੇ ਡਿਮਾਂਡ ਕਰਦੇ ਹਨ, ਕੀ ਤੁਹਾਡੇ ਬੱਚੇ ਵੀ ਇਸੇ ਤਰ੍ਹਾਂ ਹੀ ਡਿਮਾਂਡ ਕਰਦੇ ਹਨ, ਮੰਮਾ, ਸਵੇਰੇ ਲੰਚ ਬਾਕਸ 'ਚ ਕੀ ਤਿਆਰ ਕਰਨਾ ਹੈ? ਮੈਨੂੰ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਜੋ ਵੀ ਦੇਵਾਂ, healthy ਹੀ ਦੇਵਾਂ, ਕਿਉਂਕਿ ਇਹ healthy ਚੀਜ਼ਾਂ ਆਪਾਂ ਬਣਾਵਾਂਗੇ ਤੇ ਇਸ ਦੇ ਬਹਾਨੇ ਉਹ ਅੰਦਰ ਥੋੜ੍ਹਾ ਜਿਹਾ ਉਹਨਾਂ ਦੇ ਵੈਜੀਟੇਬਲਸ ਵਗੈਰਾ ਚੱਲ ਜਾਣਗੀਆਂ। ਇਸ ਲਈ ਮੈਂ ਅੱਜ ਬਹੁਤ ਹੀ healthy sandwich ਬਣਾ ਕੇ ਤਿਆਰ ਕਰਾਂਗੀ। ਸਭ ਤੋਂ ਪਹਿਲਾਂ ਮੈਂ ਹੰਕਟ ਲਿਆ ਹੈ। ਹੰਕਟ ਦੇ ਵਿੱਚ, ਇਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਪਿਆਜ਼ ਬਰੀਕ ਕੱਟ ਕੇ, ਸ਼ਿਮਲਾ ਮਿਰਚ ਬਰੀਕ ਕੱਟ ਕੇ ਤੇ ਜਿਹੜੀਆਂ ਗਾਜਰਾਂ ਹਨ ਉਹਨਾਂ ਨੂੰ ਕ੍ਰਸ਼ ਕਰਕੇ ਐਡ ਕਰ ਲਿਆ ਹੈ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਨਮਕ ਐਡ ਕਰਾਂਗੇ, ਥੋੜ੍ਹੇ ਚਿੱਲੀ ਫਲੇਕਸ ਐਡ ਕਰ ਲਵਾਂਗੇ, ਨਾਲ ਹੀ ਆਪਾਂ ਬਲੈਕ ਪੇਪਰ ਐਡ ਕਰ ਲਵਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਘਰ ਦੇ ਵਿੱਚ ਜਿਹੜੀ ਚੀਜ਼ ਆਪਾਂ ਬਣਾਉਂਦੇ ਹਾਂ, ਬਹੁਤ ਹੀ healthy ਤੇ ਸਾਫ਼ ਸੁਥਰੇ ਢੰਗ ਨਾਲ ਬਣਾਈ ਜਾਂਦੀ ਹੈ। ਬੱਚਿਆਂ ਨੂੰ ਘਰ ਦੇ ਵਿੱਚ ਹੀ ਬਣਾ ਕੇ ਚੀਜ਼ਾਂ ਦਿੱਤੀਆਂ ਜਾਣ। ਹੁਣ ਆਪਾਂ ਬ੍ਰੈਡ ਲਵਾਂਗੇ, ਬ੍ਰੈਡ ਤੁਸੀਂ ਕੋਈ ਵੀ ਲੈ ਸਕਦੇ ਹੋ, ਤੇ ਇਹਨਾਂ ਦੇ ਚਾਰੇ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਕੱਟ ਕਰ ਦੇਵਾਂਗੇ ਤੇ ਇਸ ਤਰ੍ਹਾਂ ਆਪਣੇ ਸੈਂਡਵਿਚ ਬਹੁਤ ਹੀ ਜ਼ਿਆਦਾ ਵਧੀਆ ਤੇ ਸੌਫਟ ਬਣ ਕੇ ਤਿਆਰ ਹੁੰਦੇ ਹਨ। ਹੁਣ ਆਪਾਂ ਇੱਕ ਬ੍ਰੈਡ ਲਵਾਂਗੇ, ਉਸ ਦੇ ਉੱਪਰ ਜਿਹੜਾ ਸੈਂਡਵਿਚ ਦਾ ਮਿਕਸਚਰ ਬਣਾਇਆ ਸੀ ਉਸ ਨੂੰ ਲਗਾ ਦੇਵਾਂਗੇ ਤੇ ਦੂਸਰਾ ਬ੍ਰੈਡ ਇਸ ਦੇ ਉੱਪਰ ਰੱਖ ਦੇਵਾਂਗੇ। ਤੇ ਇਹ ਦੇਖੋ ਜੀ, ਇਹ ਆਪਣਾ ਸੈਂਡਵਿਚ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਮੈਂ ਸੌਸ ਵਾਲਾ ਸੈਂਡਵਿਚ ਬਣਾ ਕੇ ਤਿਆਰ ਕਰਾਂਗੀ, ਕਿਉਂਕਿ ਛੋਟਾ ਬੇਟਾ ਕਹਿੰਦਾ ਸੀ ਕਿ ਮੈਂ ਸੌਸ ਲਗਾ ਕੇ ਹੀ ਸੈਂਡਵਿਚ ਲੈ ਕੇ ਜਾਣਾ ਹੈ। ਇਸ ਲਈ ਮੈਂ ਉੱਪਰ ਬ੍ਰੈਡ ਦੇ ਸੌਸ ਲਗਾ ਲਈ ਹੈ ਤੇ ਹੁਣ ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਮਿਕਸਚਰ ਲਾ ਦੇਵਾਂਗੇ ਤੇ ਦੂਸਰਾ ਬ੍ਰੈਡ ਇਸ ਦੇ ਉੱਪਰ ਰੱਖ ਦੇਵਾਂਗੇ ਤੇ ਹੁਣ ਆਪਾਂ ਇਸ ਨੂੰ ਕੱਟ ਕਰ ਲਵਾਂਗੇ। ਦੇਖੋ ਕਿੰਨੇ ਵਧੀਆ ਆਪਣੇ ਸੈਂਡਵਿਚ ਬਣ ਕੇ ਤਿਆਰ ਹੋ ਚੁੱਕੇ ਹਨ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਲਓ ਜੀ, ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। Thanks for watching.